Punjab ਦੇ ਵਿੱਚ ਲੁਟੇਰਿਆਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਉਹਨਾਂ ਦੇ ਵਿੱਚ ਕਾਨੂੰਨ ਦਾ ਕੋਈ ਖੌਫ ਡਰ ਰਿਹਾ ਹੀ ਨਹੀਂ ਹੈ, ਕਿਉਂਕਿ ਆਏ ਦਿਨ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਿੱਥੇ ਲੁੱਟ-ਖੋਹ ਦੀਆਂ ਵਾਰਦਾਤਾਂ ਹੋ ਜਾਂਦੀਆਂ ਨੇ। ਘਰ ਦੇ ਵਿੱਚ ਲੋਕ ਸੁਰੱਖਿਅਤ ਨਹੀਂ, ਸੜਕਾਂ ਤੇ ਲੋਕ ਸੁਰੱਖਿਅਤ ਨਹੀਂ, ਕਿਉਂਕਿ ਉਹਨਾਂ ਨੂੰ ਦਿਨ ਦਿਹਾੜੇ ਸ਼ਿਕਾਰ ਬਣਾਇਆ ਜਾਂਦਾ ਹੈ। ludhiana ਦੇ ਵਿੱਚ ਵੀ ਇੱਕ ਕਿਸ ਤਰੀਕੇ ਦੇ ਨਾਲ ਲੁੱਟ ਕੀਤੀ ਗਈ ਹੈ, ਵਾਰਦਾਤ CCTV ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ। ਇੱਕ ਕੁੜੀ ਉੱਥੋਂ ਨਿਕਲ ਰਹੀ ਹੁੰਦੀ ਹੈ, ਮਾਡਲ ਟਾਊਨ ludhiana ਦਾ ਇਹ ਪੌਸ਼ ਇਲਾਕਾ ਹੈ ਜਿੱਥੇ ਦੁਪਹਿਰ ਵੇਲੇ ਦਾ ਸਮਾਂ ਸੀ, ਇੱਕ ਕੁੜੀ ਲੰਘ ਰਹੀ ਹੁੰਦੀ ਹੈ ਤੇ ਇਸੇ ਦਰਮਿਆਨ ਸਕੂਟੀ ਤੇ ਇੱਕ ਨਸ਼ੇੜੀ ਆਂਦਾ ਹੈ, ਲੁਟੇਰਾ, ਜੋ ਕੁੜੀ ਦਾ ਪਰਸ ਖੋਹਣ ਦੀ ਕੋਸ਼ਿਸ਼ ਕਰਦਾ ਹੈ। ਪਰ ਕਿਸ ਤਰੀਕੇ ਦੇ ਨਾਲ ਕੁੜੀ ਨੂੰ ਜਦੋਂ ਇਹ ਪਰਸ ਖੋਹਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹ ਕੁੜੀ ਨੀਚੇ ਜ਼ਮੀਨ ਤੇ ਡਿੱਗ ਜਾਂਦੀ ਹੈ। ਕਾਫੀ ਦੇਰ ਤੱਕ ਉਹ ਕੁੜੀ ਉਸ ਦੀ ਹਿਲਜੁਲ ਨਹੀਂ ਹੁੰਦੀ ਹੈ, ਬੇਹੋਸ਼ ਹੋ ਜਾਂਦੀ ਹੈ। ਲੋਕ ਇਕੱਠੇ ਹੁੰਦੇ ਨੇ, ਲੋਕਾਂ ਦੇ ਵੱਲੋਂ ਇਸ ਸਕੂਟੀ ਸਵਾਰ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰ ਇਹ ਸਕੂਟੀ ਸਵਾਰ ਪਹਿਲਾਂ ਹੀ ਉੱਥੋਂ ਦੀ ਫਰਾਰ ਹੋ ਜਾਂਦਾ ਹੈ। ਇੱਕ ਇੱਕ ਕਰਕੇ ਪਹਿਲਾਂ ਤੁਹਾਨੂੰ CCTV ਤਸਵੀਰਾਂ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਵਾਰਦਾਤਾਂ ਜਿਹੜੀਆਂ ਨੇ ਲੁੱਟ-ਖੋਹ ਦੀਆਂ Punjab ਦੇ ਵਿੱਚ ਵੱਧਦੀਆਂ ਹੀ ਜਾ ਰਹੀਆਂ ਨੇ। ਕੋਈ ਵੀ ਵਿਅਕਤੀ ਹੁਣ ਸ਼ਾਇਦ Punjab ਦੇ ਵਿੱਚ ਸੁਰੱਖਿਅਤ Safe ਨਹੀਂ ਹੈ, ਕਿਉਂਕਿ ਜਦੋਂ ਵੀ ਘਰੋਂ ਬਾਹਰ ਨਿਕਲਦੇ ਨੇ ਡਰ ਲੱਗਦਾ ਹੈ ਕਿ ਕੋਈ ਚੋਰ ਨਾ ਆ ਜਾਵੇ, ਕੋਈ ਲੁਟੇਰਾ ਨਾ ਆ ਜਾਵੇ, ਕਿਉਂਕਿ ਵਾਰਦਾਤਾਂ ਜਿਸ ਤਰੀਕੇ ਦੇ ਨਾਲ Punjab ਦੇ ਵਿੱਚ ਵੱਧ ਰਹੀਆਂ ਨੇ, ਲੋਕਾਂ ਦੇ ਵਿੱਚ ਡਰ ਜਿਹੜਾ ਹੈ ਉਹ ਵੱਧਦਾ ਹੀ ਜਾ ਰਿਹਾ ਹੈ। ਇਹ CCTV ਤਸਵੀਰਾਂ ਪਹਿਲਾਂ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕਰਾਂਗੇ ਕਿਸ ਤਰੀਕੇ ਦੇ ਨਾਲ ਉੱਥੇ ਮਾਹੌਲ ਬਣ ਜਾਂਦਾ ਹੈ ਜਦੋਂ ਲੁਟੇਰਾ ਆਂਦਾ ਹੈ, ਕੁੜੀ ਤੋਂ ਪਰਸ ਖੋਹੰਦਾ ਹੈ। ਉਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਜੋ ਆਲੇ ਦੁਆਲੇ ਲੋਕ ਹੁੰਦੇ ਨੇ, ਕੁੜੀ ਦੀ ਆਵਾਜ਼, ਕਿਉਂਕਿ ਕੁੜੀ ਜਦੋਂ ਡਿੱਗਦੀ ਹੈ ਇੱਕ ਜ਼ੋਰਦਾਰ ਆਵਾਜ਼ ਆਉਂਦੀ ਹੈ, ਕੁਝ ਲੋਕ ਉੱਥੋਂ ਦੀ ਲੰਘ ਰਹੇ ਹੁੰਦੇ ਨੇ, ਇੱਕ ਬਜ਼ੁਰਗ ਵਿਅਕਤੀ ਹੁੰਦਾ ਹੈ ਜੋ ਉੱਥੇ ਦੇਖਦਾ ਕਿ ਸ਼ਾਇਦ ਕੁਝ ਹੋਇਆ, ਉਸ ਕੁੜੀ ਦੇ ਕੋਲ ਪਹੁੰਚਦਾ ਹੈ। ਉਸ ਤੋਂ ਬਾਅਦ ਕੁਝ ਹੋਰ ਲੋਕਾਂ ਨੂੰ ਉੱਥੇ ਬੁਲਾਇਆ ਜਾਂਦਾ ਹੈ। ਪਹਿਲਾਂ ਇੱਕ CCTV ਤਸਵੀਰਾਂ ਜ਼ਰਾ ਗੌਰ ਦੇ ਨਾਲ ਵੇਖੋ। ਜ਼ਰਾ ਤਸਵੀਰ ਇੱਕ ਇੱਕ ਕਰਕੇ ਦੇਖੋ ਕਿਸ ਤਰੀਕੇ ਦੇ ਨਾਲ ਲਾਲ ਰੰਗ ਦੀ ਇਹ ਸਕੂਟੀ ਹੈ, ਇਸ ਤੇ ਇਸਨੇ ਮੂੰਹ ਢੱਕਿਆ ਹੋਇਆ ਹੈ। ਇਸ ਵਿਅਕਤੀ ਦੇ ਵੱਲੋਂ ਪਹਿਲਾਂ ਕੁੜੀ ਦੇ ਪਿੱਛੋਂ ਦੀ ਲੰਘਦਾ ਹੈ, ਦੇਖਦਾ ਹੈ ਕਿ ਕਿਸ ਤਰੀਕੇ ਦੇ ਨਾਲ ਪਰਸ ਨੂੰ ਖੋਇਆ ਜਾ ਸਕੇ, ਫਿਰ ਉਸ ਕੁੜੀ ਦਾ ਪਰਸ ਖੋਹੰਦਾ ਹੈ ਤੇ ਇਸੇ ਦਰਮਿਆਨ ਕੁੜੀ ਜ਼ਮੀਨ ਤੇ ਡਿੱਗ ਜਾਂਦੀ ਹੈ। ਪਰ ਇਹ ਪਰਸ ਇਸ ਕੋਲ ਖੋਇਆ ਨਹੀਂ ਗਿਆ, ਜਿਸ ਤੋਂ ਬਾਅਦ ਇਹ ਨੌਜਵਾਨ ਜਿਹੜਾ ਸਕੂਟੀ ਤੇ ਸੀਗਾ, ਜੋ ਨਸ਼ੇੜੀ ਦੱਸਿਆ ਜਾ ਰਿਹਾ, ਜਿਸ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਇਹ ਅੱਗੇ ਚੱਲ ਜਾਂਦਾ ਹੈ। ਬਾਅਦ ਦੇ ਵਿੱਚ ਦੇਖਦਾ ਹੈ ਕਿ ਕੋਈ ਆਵਾਜ਼ ਨਹੀਂ ਆਈ, ਮੈਂ ਇੱਕ ਵਾਰ ਫੇਰ ਕੋਸ਼ਿਸ਼ ਕਰਦਾ ਹੈ ਪਰਸ ਖੋਹਣ ਦੀ ਤੇ ਇਹ ਵਾਰ-ਵਾਰ ਉੱਥੇ ਜਾਂਦਾ ਹੈ। ਇੱਕ ਵਾਰ ਫੇਰ ਉੱਥੋਂ ਦੀ ਮੁੜ ਕੇ ਦੁਬਾਰਾ ਉੱਥੇ ਪਹੁੰਚਦਾ ਹੈ ਤੇ ਕੁੜੀ ਦਾ ਪਰਸ ਖੋਹਣ ਦੀ ਮੁੜ ਕੋਸ਼ਿਸ਼ ਕਰਦਾ ਹੈ। ਕੁੜੀ ਜ਼ਮੀਨ ਤੇ ਡਿੱਗੀ ਹੋਈ ਸੀ, ਉਸ ਨੂੰ ਘੜੀਸ ਕੇ ਦੂਜੇ ਪਾਸੇ ਵੀ ਕਰਦਾ ਹੈ। ਕਿਸ ਤਰੀਕੇ ਦੇ ਨਾਲ ਇਨਸਾਨੀਅਤ ਦੀਆਂ ਹੱਦਾਂ ਸਾਰੀਆਂ ਟੱਪ ਚੁੱਕੇ ਨੇ ਲੋਕ, ਕਿਸ ਹੱਦ ਤੱਕ ਲੋਕ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਆ ਤਸਵੀਰਾਂ ਜ਼ਰਾ ਮੂੰਹ ਬੋਲਦੀਆਂ ਹਕੀਕਤ ਬਿਆਨ ਕਰਦੀਆਂ ਨੇ Punjab ਦੀਆਂ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਲਾਲ ਰੰਗ ਦੀ ਸਕੂਟੀ ਤੇ ਵਿਅਕਤੀ ਆਂਦਾ ਹੈ, ਜਿਸ ਦੇ ਵੱਲੋਂ ਕੁੜੀ ਦਾ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੁੜੀ ਨੂੰ ਘੜੀਸਦਾ ਹੈ, ਫਿਰ ਉਸ ਤੋਂ ਬਾਅਦ ਕੁੜੀ ਜ਼ਮੀਨ ਤੇ ਡਿੱਗ ਜਾਂਦੀ ਹੈ, ਲੋਕ ਇਕੱਠੇ ਹੋ ਜਾਂਦੇ ਨੇ। ਵਾਰ-ਵਾਰ ਇਹ ਸ਼ਖਸ ਉੱਥੇ ਪਹੁੰਚਦਾ ਹੈ। ਇੱਕ ਚਿੱਟੇ ਰੰਗ ਦੀ ਟੀ-ਸ਼ਰਟ ਪਾਏ ਵਿਅਕਤੀ ਦੇ ਵੱਲੋਂ, ਬਜ਼ੁਰਗ ਵਿਅਕਤੀ ਦੇਖਦਾ ਹੈ ਕਿ ਇਹ ਕੁਝ ਹੋਇਆ ਇੱਥੇ, ਉਹ ਵਿਅਕਤੀ ਉੱਥੇ ਪਹੁੰਚਦਾ ਹੈ, ਫਿਰ ਉਸ ਤੋਂ ਬਾਅਦ ਕੁੜੀ ਦਾ ਹਾਲ ਦੇਖਦਾ ਹੈ। ਉਸ ਤੋਂ ਬਾਅਦ ਘਰਾਂ ਦੇ ਵਿੱਚੋਂ ਵੀ ਕੁਝ ਲੋਕ ਨਿਕਲਦੇ ਨੇ। ਇਹ ਕੁੜੀ ਜ਼ਮੀਨ ਤੇ ਡਿੱਗੀ ਹੋਈ ਹੈ, ਇਹ ਸਕੂਟੀ ਵਾਲਾ ਵਾਰ-ਵਾਰ ਉੱਥੇ ਆਂਦਾ ਹੈ। ਦੋ ਕੁ ਵਾਰੀ ਇਸ ਦੇ ਵੱਲੋਂ ਇਸੇ ਤਰੀਕੇ ਦੇ ਨਾਲ ਕੁੜੀ ਦੇ ਆਲੇ ਦੁਆਲੇ ਗੇੜੇ ਮਾਰੇ ਜਾਂਦੇ ਨੇ। ਇਸ ਨੂੰ ਲੱਗਦਾ ਹੈ ਕਿ ਸ਼ਾਇਦ ਕੁੜੀ ਨੂੰ ਕੁਝ ਹੋ ਨਾ ਗਿਆ ਹੋਵੇ, ਕਿਉਂਕਿ ਕੁੜੀ ਜਿਸ ਤਰੀਕੇ ਦੇ ਨਾਲ ਡਿੱਗੀ ਉਸ ਦੀ ਕੋਈ ਹਿਲਜੁਲ ਨਹੀਂ ਹੋਈ ਸੀ, ਕੁੜੀ ਬੇਹੋਸ਼ ਹੋ ਗਈ ਸੀ। ਬਾਅਦ ਦੇ ਵਿੱਚ ਜਦੋਂ ਲੋਕਾਂ ਨੇ ਦੇਖਿਆ, ਕੁੜੀ ਨੂੰ ਹਸਪਤਾਲ ਦੇ ਵਿੱਚ ਲੈ ਕੇ ਗਏ, ਜਿੱਥੇ ਫਿਲਹਾਲ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਇਸ ਪੂਰੀ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਵੀ ਦੇ ਦਿੱਤੀ ਗਈ ਹੈ। ਪਰ ludhiana ਦਾ ਪੋਸ਼ ਇਲਾਕਾ ਹੈ, ਮਾਡਲ ਟਾਊਨ ਇਲਾਕੇ ਦੇ ਵਿੱਚ ਇਹ ਪੂਰੀ ਵਾਰਦਾਤ ਵਾਪਰੀ ਹੈ। ਕਿਸ ਤਰੀਕੇ ਦੇ ਨਾਲ ਦਿਨ ਦਿਹਾੜੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਦੁਪਹਿਰ ਵੇਲੇ ਦਾ ਇਹ ਸਮਾਂ ਹੈ, ਕੁੜੀ ਲੰਘ ਰਹੀ ਸੀ, ਲੋਕ ਘਰਾਂ ਦੇ ਵਿੱਚ ਸੀ ਤੇ ਇਸੇ ਦਰਮਿਆਨ ਇਸ ਵਿਅਕਤੀ ਦੇ ਵੱਲੋਂ ਕਿੰਨੀ ਸ਼ਾਤਿਰ ਤਰੀਕੇ ਦੇ ਨਾਲ ਕੁੜੀ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਿੱਛੇ ਦੀ ਆਂਦਾ, ਦੇਖਦਾ ਕਿ ਗਲੀ ਦੇ ਵਿੱਚ ਕੋਈ ਵੀ ਨਹੀਂ ਹੈ, ਇਹ ਕੁੜੀ ਦਾ ਪਰਸ ਖੋਹਣ ਦੀ ਕੋਸ਼ਿਸ਼ ਕਰਦਾ ਹੈ। ਕੁੜੀ ਦਾ ਜਦੋਂ ਪਰਸ ਖੋਹੰਦਾ ਹੈ ਤੇ ਇਸੇ ਦਰਮਿਆਨ ਕੁੜੀ ਜ਼ਮੀਨ ਤੇ ਡਿੱਗ ਜਾਂਦੀ ਹੈ। ਜਦੋਂ ਕੁੜੀ ਜ਼ਮੀਨ ਤੇ ਡਿੱਗਦੀ ਹੈ ਤਾਂ ਇੰਨੀ ਜ਼ਬਰਦਸਤ ਆਵਾਜ਼ ਆਉਂਦੀ ਹੈ, ਸ਼ਾਇਦ ਕੁੜੀ ਦੇ ਜ਼ਿਆਦਾ ਸੱਟ ਲੱਗ ਗਈ, ਕੁੜੀ ਬੇਹੋਸ਼ ਹੋ ਜਾਂਦੀ ਹੈ। ਜਿਸ ਤੋਂ ਬਾਅਦ ਇਹ ਸ਼ਖਸ ਅੱਗੇ ਚਲਾ ਜਾਂਦਾ ਹੈ, ਫਿਰ ਮੋੜ ਕੱਟ ਕੇ ਵਾਪਸ ਆਉਂਦਾ ਹੈ। ਉਸ ਤੋਂ ਬਾਅਦ ਕੁੜੀ ਦਾ ਫਿਰ ਪਰਸ ਖੋਹਣ ਦੀ ਕੋਸ਼ਿਸ਼ ਕਰਦਾ ਹੈ ਤੇ ਇਸ ਪੂਰੀ ਵਾਰਦਾਤ ਤੋਂ ਬਾਅਦ ਲੋਕ ਜਿਹੜੇ ਘਰਾਂ ਚੋਂ ਬਾਹਰ ਨਿਕਲ ਜਾਂਦੇ ਨੇ, ਕਿਉਂਕਿ ਇਹ ਤਸਵੀਰਾਂ CCTV ਕੈਮਰਿਆਂ ਦੇ ਵਿੱਚ ਕੈਦ ਹੋਈਆਂ, ਜੋ ਲੋਕਾਂ ਦੇ ਘਰਾਂ ਦੇ ਵਿੱਚ CCTV ਕੈਮਰੇ ਲੱਗੇ ਹੋਏ ਸੀ। ਵੱਖ-ਵੱਖ ਐਂਗਲ ਤੋਂ ਇਹ CCTV ਤਸਵੀਰਾਂ ਸਾਹਮਣੇ ਆਈਆਂ। ਤੁਸੀਂ ਦੇਖ ਸਕਦੇ ਹੋ ਕਿ ਇੱਕ ਬਜ਼ੁਰਗ ਵਿਅਕਤੀ ਦੇ ਵੱਲੋਂ ਕੁੜੀ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇਸੇ ਦਰਮਿਆਨ ਘਰਾਂ ਦੇ ਵਿੱਚੋਂ ਲੋਕ ਨਿਕਲ ਰਹੇ ਨੇ। ਉਸ ਵਿਅਕਤੀ ਦੇ ਵੱਲੋਂ, ਜੋ ਬਜ਼ੁਰਗ ਵਿਅਕਤੀ ਹੈ, ਉਸ ਦੇ ਵੱਲੋਂ ਇਸ ਸਕੂਟੀ ਸਵਾਰ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਿੱਛੇ ਭੱਜਿਆ ਜਾਂਦਾ ਹੈ, ਪਰ ਇਹ ਸਕੂਟੀ ਸਵਾਰ ਕਾਫੀ ਅੱਗੇ ਨਿਕਲ ਚੁੱਕਾ ਸੀ। ਤਾਂ ludhiana ਦੀਆਂ ਇਹ ਤਸਵੀਰਾਂ ਨੇ, ਕਿਸ ਤਰੀਕੇ ਦੇ ਨਾਲ Punjab ਦੇ ਵਿੱਚ ਹਾਲਾਤ ਕੀ ਬਣ ਗਏ ਨੇ, ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਆਏ ਦਿਨ ਲੁੱਟ-ਖੋਹ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ, ਕਤਲ ਹੋ ਰਹੇ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਰੰਗਦਾਰੀ ਮੰਗੀ ਜਾ ਰਹੀ ਹੈ।
ਤੇ ਹੁਣ ਲੋਕ ਘਰਾਂ ਤੋਂ ਬਾਹਰ ਨਿਕਲਦੇ ਹੋਏ ਸ਼ਾਇਦ ਸੇਫ ਨਹੀਂ ਹੈ, ਕਿਉਂਕਿ ਤੁਹਾਡੇ ਮੇਰੇ ਵਰਗੇ ਲੋਕ ਜਦੋਂ ਘਰੋਂ ਬਾਹਰ ਨਿਕਲਣਗੇ, ਡਰ ਲੱਗੇਗਾ ਕਿ ਪਿੱਛੋਂ ਦੀ ਕੋਈ ਲੁਟੇਰਾ ਨਾ ਆ ਜਾਏ, ਕੋਈ ਵਾਰਦਾਤ ਨਾ ਵਾਪਰ ਜੇ। ਇਹ ਕੁੜੀ ਆਪਣੇ ਕੰਮ ਤੋਂ ਸ਼ਾਇਦ ਨਿਕਲੀ ਹੋਵੇਗੀ ਜਾਂ ਫਿਰ ਘਰ ਤੋਂ ਨਿਕਲੀ ਹੋਏਗੀ, ਆਪਣੇ ਘਰ ਨੂੰ ਜਾ ਰਹੀ ਹੋਵੇਗੀ, ਇਸ ਤਰੀਕੇ ਦੀ ਕੋਈ ਵੀ ਸਿਚੁਏਸ਼ਨ ਹੋਵੇਗੀ। ਇਸ ਨੂੰ ਨਹੀਂ ਸੀ ਪਤਾ ਕਿ ਅਗਲੇ ਹੀ ਪਲ ਇਸ ਦੇ ਨਾਲ ਇਸ ਤਰੀਕੇ ਦੀ ਕੋਈ ਹਰਕਤ ਹੋ ਜਾਏਗੀ। ਇਸ ਕੁੜੀ ਨੂੰ ਲੁਟੇਰਾ ਇਸ ਤਰੀਕੇ ਦੇ ਨਾਲ ਜ਼ਮੀਨ ਤੇ ਡੇਗ ਕੇ ਚਲੇ ਜਾਏਗਾ, ਇਹ ਸ਼ਾਇਦ ਇਸਨੇ ਅੰਦਾਜ਼ਾ ਵੀ ਨਹੀਂ ਲਗਾਇਆ ਸੀ। ਚੰਦ ਪੈਸਿਆਂ ਪਿੱਛੇ ਕਿਸੇ ਦੀ ਜਾਨ ਤੱਕ ਲੈ ਲਈ ਜਾਂਦੀ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਗਨੀਮਤ ਰਹੀ ਕਿ ਇਸ ਕੁੜੀ ਦੀ ਜਾਨ ਬਚ ਗਈ, ਪਰ ਜੋ ਹਾਲਾਤ ਹੋ ਚੁੱਕੇ ਨੇ, ਜਿਸ ਤਰੀਕੇ ਦੇ ਨਾਲ ਇਹ ਕੁੜੀ ਜ਼ਮੀਨ ਤੇ ਡਿੱਗਦੀ ਹੈ, ਲੁਟੇਰਾ ਵਾਰ-ਵਾਰ ਜਿਸ ਤਰੀਕੇ ਦੇ ਨਾਲ ਪਰਸ ਖੋਹਣ ਦੀ ਕੋਸ਼ਿਸ਼ ਕਰਦਾ ਹੈ। ਇਹ ਤਸਵੀਰਾਂ Punjab ਦੀਆਂ ਨੇ। ਲੁਟੇਰਿਆਂ ਦੇ ਮਨ ਦੇ ਵਿੱਚ ਕੋਈ ਪੁਲਿਸ ਦਾ ਖੌਫ ਨਹੀਂ ਰਿਹਾ। ਕਾਨੂੰਨ ਵਿਵਸਥਾ ਦਾ ਕੀ ਹਾਲ ਹੈ, ਤੁਸੀਂ ਇਹਨਾਂ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ।